ਬਬਲੀ ਬੈਠ ਜਾ, ਕਿੰਨਾ ਟਾਈਮ ਹੋ ਗਿਆ, ਗੇੜੇ ਹੀ ਕੱਢੀ ਜਾਂਦੀ ਆ ਤੂੰ।
ਪੈ ਗਈ ਮੰਮੀ, ਆਏ ਨਹੀਂ, ਫੋਨ ਵੀ ਨਹੀਂ ਮਿਲਦਾ ਪਿਆ, ਸਵਿਚ ਆਫ ਆਂਦਾ ਪਿਆ ਵਾ। ਆਂਦੇ ਅੱਗੇ ਤਾਂ ਜਲਦੀ ਆ ਜਾਂਦੇ ਆ, ਪਤਾ ਨਹੀਂ ਅੱਜ ਆਏ ਨਹੀਂ ਗੇ। ਦੇਖਾਂ ਤਾਂ। ਇੰਜ ਕਰੋ ਮੰਮੀ, ਤੁਸੀਂ ਪੈ ਜਾਓ, ਤੁਸੀਂ ਕਿਉਂ ਬੇਆਰਾਮ ਹੁੰਦੇ ਹੋ? ਮੈਂ ਆਪੇ
ਮੈਨੂੰ ਕਿੱਥੇ ਚੈਨ ਆਉਂਦੀ ਆ ਉਹਦੇ ਤੋਂ ਬਿਨਾ। ਆ ਜਾਊਗਾ ਫਿਰ ਮੈਂ ਕੋਈ ਨਹੀਂ ਪੈ ਜਾਂਦੀ ਆ।
ਮੰਮੀ ਇੰਜ ਕਰੋ, ਤੁਸੀਂ ਪੈ ਜਾਓ, ਮੈਨੂੰ ਬੋਲਣਗੇ ਤੇ ਤੁਹਾਨੂੰ ਵੀ ਨਾਲ ਮੈਂ ਬਿਠਾਇਆ ਹੋਇਆ ਵਾ। ਪੈ ਜਾਓ ਤੁਸੀਂ ਲੰਮੇ ਘੜੀ ਤੋਂ, ਜਾਓ ਧਿਆਨ ਨਾਲ।
ਚਲ ਠੀਕ ਆ।
ਦਵਾਈ ਲੈ ਲਈ ਸੀ ਨਾ?
ਹਾਂ, ਲੈ ਲਈ ਸੀ ਦਵਾਈ। ਜਾਓ ਪੈ ਜਾਓ। ਬਬਲੀ, ਦੱਸ ਦੀ ਜਦੋਂ ਆ ਗਿਆ ਗੋਲਡੀ।
ਕੋਈ ਨਾ ਮੰਮੀ, ਦੱਸ ਦੂੰਗੀ ਤੁਹਾਨੂੰ, ਤੁਸੀਂ ਪੈ ਜਾਓ ਲੰਮੇ। ਪਤਾ ਨਹੀਂ ਅੱਗੇ ਤਾਂ ਇੰਨੀ ਲੇਟ ਹੋਏ ਨਹੀਂ ਕਦੀ। ਆ ਗਏ ਸਰਦਾਰ ਜੀ, ਇੰਨਾ ਟਾਈਮ?
ਬਸ ਕੰਮ ਗਿਆ ਹੋਇਆ ਸੀਗਾ, ਤੁਹਾਨੂੰ ਵੀ ਪਤਾ ਫਿਰ ਕੰਮ ਇਦਾਂ ਦੇ ਹੀ ਹੁੰਦੇ ਆ।
ਤੇ ਫੋਨ
ਫੋਨ ਅੱਜ ਬੈਟਰੀ ਲੋ ਹੋ ਗਈ ਸੀਗੀ ਤਾਂ ਬੰਦ ਹੋ ਗਿਆ।
ਤੂੰ ਕਿਸੇ ਦੇ ਫੋਨ ਤੋਂ ਤਾਂ ਕਰਕੇ ਦੱਸ ਦਿਆ ਕਰੋ ਤੁਸੀਂ, ਮੰਮੀ ਕਿੰਨਾ ਪਰੇਸ਼ਾਨ ਹੋ ਜਾਂਦੇ ਆ।
ਬਾਕੀ ਮੈਂ ਤੈਨੂੰ ਕਹਿਣਾ, ਮੰਮੀ ਨੂੰ ਕਿਹਾ ਸੋ ਜਾ ਕਰੋ, ਰੋਟੀ ਰੋਟੀ ਉਹਨਾਂ ਨੂੰ ਟਾਈਮ ਤੇ ਦੇ ਦਿਆ ਕਰ।
ਥੋੜੀ ਮੈਂ ਦੇ ਦਿੰਦੀ ਹੁੰਦੀ ਆ, ਦਵਾਈ ਦਵਾਈ ਵੀ ਦਿੱਤੀ ਆ। ਉਹ ਹੁਣ ਉਹ ਜਾ ਕੇ ਅੰਦਰ ਪਏ ਆ ਮਾੜਾ ਜਿਹਾ ਲੰਮੇ। ਉਹ ਕਹਿੰਦੇ ਮੈਨੂੰ ਦੱਸ ਦੀ ਜਦੋਂ ਆਉਣਗੇ, ਜਾਂ ਮਿਲਾ ਉਹਨਾਂ ਨੂੰ ਮਾੜਾ ਜਿਹਾ।
ਤੂੰ ਪਹਿਲਾਂ ਪਾਣੀ ਤਾਂ ਦੇ ਦੇ।
ਪਾਣੀ ਮੈਂ ਦਿੰਨੀ ਆ, ਲੈ ਕੇ ਆਉਂਦੀ ਆ, ਤੇ ਤੁਸੀਂ ਜਾਓ ਉਹਨਾਂ ਕੋਲ ਮਾੜਾ ਜਿਹਾ ਵੇਖੋ।
ਕੋਈ ਨੀ ਪਾਣੀ। ਨਾਲੇ ਮੰਮੀ ਗਿਆਰਾਂ ਵੱਜ ਗਏ ਆ। ਤੇ ਮੰਮੀ ਦੀ ਲਾਈਟ ਚੱਲਦੀ, ਮੰਮੀ ਨੇ ਕਦੋਂ ਬੇਆਰਾਮ ਕਰਾਉਣੀ ਆ, ਤੂੰ ਬੰਦ ਕਰ ਦੇਣੀ ਸੀ ਲਾਈਟ। ਉਹਨਾਂ ਨੇ ਕਿਹਾ ਸੋ ਜਾਇਆ ਕਰੋ, ਮੇਰਾ ਤਾਂ ਰੋਜ਼ ਦਾ ਇਹੀ ਕੰਮ ਆ, ਕੰਮਾਂ ਕਾਰਾਂ 'ਚ ਲੇਟ ਹੋ ਹੀ ਜਾਈਦਾ।
ਸਰਦਾਰ ਸਰਦਾਰ ਜੀ, ਮੈਂ ਤਾਂ ਉਹਨਾਂ ਨੂੰ ਕਿੰਨੀ ਵਾਰੀ ਕਹਿੰਦੀ ਆ ਪੈ ਜਾਓ, ਪਰ ਉਹ ਬਹੁਤੀ ਫਿਕਰ ਕਰਦੇ ਆ ਤੁਹਾਡੀ। ਉਨੀ ਦੇਰ ਤਾਂ ਰੋਟੀ ਨਹੀਂ ਸੀ ਖਾਂਦੇ, ਮਸਾਂ ਖਵਾਈ ਆ, ਹੁਣ ਗਏ ਨੇ ਅੰਦਰ ਮਾੜਾ ਜਿਹਾ। ਜਾਓ ਤੁਸੀਂ ਉਹਨਾਂ ਨੂੰ ਮਿਲ ਲਓ, ਪਤਾ ਤੇ ਹੈ ਤੁਹਾਨੂੰ।
ਤੇ ਪਹਿਲਾਂ ਉਹਨਾਂ ਨੂੰ ਮਿਲਦਾ ਮੈਂ। ਚੱਲ ਤੂੰ ਰੋਟੀ ਰੋਟੀ ਬਣਾ।
ਨਾਲੇ ਟਾਈਮ ਨਾਲ ਆ ਜਾਇਆ ਕਰੋ, ਪਤਾ ਤੇ ਹੈ ਮੰਮੀ ਵੀ ਢਿੱਲੇ ਮੱਠੇ ਰਹਿੰਦੇ ਆ।
ਕੋਈ ਨੀ।
ਮੈਂ ਵੀ ਦੇਖਾਂ।
ਹਾਂਜੀ ਮੰਮੀ, ਠੀਕ ਹੋ?
ਆ ਗਿਆ ਪੁੱਤ, ਜਿਉਂਦਾ ਵਸਦਾ ਰਹਿ।
ਹਾਂਜੀ, ਤੁਸੀਂ ਨਾ ਪੈ ਜਾਇਆ ਕਰੋ, ਇੰਨਾ ਬੇਆਰਾਮੀ ਹੁੰਦੀ ਹੈ ਤੁਹਾਨੂੰ, ਤੁਸੀਂ ਪੈ ਜਾਇਆ ਕਰੋ।
ਕੋਈ ਨਹੀਂ ਪੁੱਤ, ਜਦ ਤੱਕ ਤੂੰ ਆਉਂਦਾ ਨਹੀਂਗਾ ਨਾ, ਮੈਨੂੰ ਨਾ ਚੈਨ ਜਿਹਾ ਹੀ ਨਹੀਂ ਆਉਂਦਾ ਹੈਗਾ। ਮੈਨੂੰ ਤਾਂ ਇਹ ਵੀ ਬਬਲੀ ਵੀ ਕਹਿੰਦੀ ਰਹਿੰਦੀ ਆ ਵੀ ਬਸ ਪੈ ਜਾ, ਪੈ ਜਾਓ ਤੁਸੀਂ, ਪਰ ਕਿੱਥੇ। ਤੂੰ ਰੋਟੀ ਖਾਧੀ ਕਿ ਨਹੀਂ ਹੁਣ?
ਮੈਂ ਰੋਟੀ ਖਾ ਲੂੰਗਾ ਮੰਮੀ, ਮੈਨੂੰ ਪਤਾ ਮਾਂ ਦੀਆਂ ਜਿਹੜੀਆਂ ਆਂਦਰਾਂ ਹੁੰਦੀਆਂ ਨਾ, ਜਿੰਨੀ ਦੇਰ ਤੱਕ ਪੁੱਤ ਨਹੀਂ ਆਉਂਦਾ, ਮੈਨੂੰ ਪਤਾ ਬੇਚੈਨੀ ਹੁੰਦੀ ਆ, ਪਰ ਤੁਸੀਂ ਨਾ ਆਪਣਾ ਧਿਆਨ ਰੱਖੋ, ਤੁਹਾਡੀ ਉਮਰ ਜ਼ਿਆਦਾ ਹੋ ਗਈ ਹੁਣ, ਤੁਸੀਂ ਆਪਣਾ ਧਿਆਨ ਜ਼ਿਆਦਾ ਰੱਖਿਆ ਕਰੋ। ਮੇਰਾ ਤਾਂ ਰੋਜ਼ ਦਾ ਇਹੀ ਕੰਮ ਆ, ਮਸਾਂ ਦਾ ਕੰਮ ਧੰਦੇ ਚੱਲਣ ਲੱਗੇ ਆ ਤੇ ਤਾਂ ਟਾਈਮ ਜ਼ਿਆਦਾ ਲੱਗ ਜਾਂਦਾ।
ਨਾ ਪਰ ਟਾਈਮ ਤੇ ਹੀ ਆਇਆ ਕਰ ਤੂੰ। ਤੂੰ ਫੋਨ ਵੀ ਨਹੀਂ ਚੱਕਦਾ ਨਾ, ਮੈਨੂੰ ਤਾਂ ਵੀ ਜ਼ਿਆਦਾ ਉਹ ਹੁੰਦਾ।
ਜਦੋਂ ਤੁਹਾਡਾ ਫੋਨ ਆਇਆ ਨਾ, ਮੈਂ ਗੁਰੂ ਘਰ ਸੀਗਾ, ਫਿਰ ਬਾਅਦ ਚ ਬੈਟਰੀ ਲੋ ਹੋ ਗਈ, ਉਹ ਬੰਦ ਹੋ ਗਈ।
ਤੁਹਾਨੂੰ ਪਤਾ ਤਾਂ ਹੈ ਵੀ ਮੰਮੀ ਇੰਨਾ ਫਿਕਰ ਕਰਦੇ ਆ ਤੁਹਾਡੀ। ਉਨੀ ਦੇ
ਮੈਨੂੰ ਪਤਾ ਮਾਤਾ, ਤੁਹਾਨੂੰ ਬਹੁਤ ਫਿਕਰ ਹੁੰਦੀ ਹੈ। ਕੋਈ ਨਹੀਂ, ਮੈਂ ਅੱਗੇ ਤੋਂ ਨਾ ਜਲਦੀ ਆਇਆ ਕਰੂੰਗਾ, ਆਪਾਂ ਇਕੱਠੇ ਬਹਿ ਕੇ ਰੋਟੀ ਖਾਇਆ ਕਰਾਂਗੇ।
ਠੀਕ।
ਚਲੋ
ਚੱਲ ਤੁਸੀਂ ਹੁਣ ਪੈ ਜਾਓ, ਹੁਣ ਖੁਸ਼ ਹੋ?
ਬਬਲੀ, ਰੋਟੀ ਦੇ ਦੀ ਹੈ ਇਹਨੂੰ ਪਾ ਕੇ।
ਮੈਂ ਦੇ ਦੂੰਗੀ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਵੇਟ ਕਰਦੀ ਪਈ ਆ।
ਚਲੋ ਤੁਸੀਂ ਲੇਟ ਜਾਓ, ਮੈਂ ਖਾਣਾ ਖਾ ਲੈਂਦਾ, ਤੁਸੀਂ ਲੇਟ ਜਾਓ।
ਮੈਂ ਵੀ ਹਾਲੇ ਖਾਣੀ ਆ ਇਹਨਾਂ ਦੇ ਨਾਲ। ਠੀਕ ਆ, ਤੁਸੀਂ
ਠੀਕ।
ਚਲੋ ਆਰਾਮ ਨਾਲ ਪੈ ਜਾਓ, ਪੈ ਜਾਓ ਆਰਾਮ ਨਾਲ,
ਪੈ ਜਾਓ ਲੰਮੇ। ਠੀਕ ਹੈ, ਲਾਈਟ ਬੰਦ ਕਰਨਾ।
ਹਾਂ, ਲਾਈਟ ਬੰਦ ਕਰ।
ਚਲੋ।
ਪੈ ਜਾਓ ਆਰਾਮ ਨਾਲ।
ਬਜ਼ੁਰਗ ਘਰ ਦਾ ਥੰਮ੍ਹ ਹੁੰਦੇ ਨੇ। ਜਦੋਂ ਇਹ ਰੱਬੀ ਰੂਹਾਂ ਸਾਥੋਂ ਵਿਛੜਦੀਆਂ ਨੇ, ਉਦੋਂ ਸਾਨੂੰ ਅਹਿਸਾਸ ਹੁੰਦਾ ਰਿਸ਼ਤਿਆਂ ਦਾ, ਜਜ਼ਬਾਤਾਂ ਦਾ, ਪਿਆਰ ਦੀਆਂ ਬਾਤਾਂ ਦਾ। ਜਿਉਂਦੇ ਜੀ ਬਜ਼ੁਰਗਾਂ ਦਾ ਕਰੋ ਸਤਿਕਾਰ, ਇਹਨਾਂ ਬਿਨਾਂ ਨਾ ਸ਼ੋਭਦੇ ਪਰਿਵਾਰ। ਦਓ ਇਹਨਾਂ ਨੂੰ ਪਿਆਰ ਅਪਾਰ, ਬਜ਼ੁਰਗਾਂ ਬਿਨਾਂ ਖਾਲੀ ਸੰਸਾਰ। ਜ਼ਿੰਦਗੀ ਦੇ ਜੇ ਦਿਨ ਨੇ ਚਾਰ, ਕਰੋ ਇਹਨਾਂ ਦਾ ਇੰਜ ਸ਼ਿੰਗਾਰ। ਬਜ਼ੁਰਗਾਂ ਦਾ ਕਰੋ ਸਤਿਕਾਰ, ਦਿਓ ਇਹਨਾਂ ਨੂੰ ਦਿਲੋਂ ਪਿਆਰ, ਦਿਓ ਇਹਨਾਂ ਨੂੰ ਦਿਲੋਂ ਪਿਆਰ।